ਤੁਮਰੇ ਕਾਜ ਸਵਾਰੇ ਸਤਿਗੁਰੂ, ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰੂ, ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰਖੀ ਕਰਤਾਰੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਬਾਦਸ਼ਾਹ ਸ਼ਾਹ ਸਭ ਬਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਤੁਮਰੇ ਕਾਜ ਸਵਾਰੇ ਸਤਿਗੁਰ, ਤੁਮਰੇ ਕਾਜ ਸਵਾਰੇ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰਜਾਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ। ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਸਤਿਗੁਰ ਤੁਮਰੇ ਕਾਜ ਸਵਾਰੇ। ਵਾਹਿਗੁਰੂ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪੰਚਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਬੜਾ ਸੁੰਦਰ ਫਰਮਾਨ ਕਰਦੇ ਨੇ, ਥਿਰ ਘਰ ਵੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਕਿਹੜਾ ਹੈ? ਜਿੱਥੇ ਬਹਿ ਕੇ ਨਾਮ ਜਪਣਾ ਹੈ। ਇਹ ਕਾਇਆ ਹਰ ਮੰਦਰ ਹੈ। ਇਸ ਘਰ ਵਿੱਚ ਪ੍ਰਭੂ ਦਾ ਸਿਮਰਨ ਕਰਨਾ ਹੈ। ਇਸ ਸਰੀਰ ਅੰਦਰ, ਇਸ ਜੀਭਾ ਦੇ ਨਾਲ ਉਸ ਪਰਮਾਤਮਾ ਨੂੰ ਯਾਦ ਕਰਨਾ ਹੈ। ਫਿਰ ਇੱਥੇ ਸਾਡਾ ਰਹਿਣ ਬਸੇਰਾ ਹੈ। ਤੇ ਫਿਰ ਕਹਿੰਦੇ, ਮਹਾਰਾਜ ਕਹਿੰਦੇ, ਇੱਥੇ ਬੈਠ ਕੇ ਪਰਮਾਤਮਾ ਦਾ ਨਾਮ ਬੰਦਗੀ ਜਪਿਆ ਕਰ, ਫਿਰ ਤੇਰੇ ਸਾਰੇ ਕਾਰਜ ਸਤਿਗੁਰ ਆਪ ਸਵਾਰ ਦੂਗਾ। ਤੂੰ ਬਿਲਕੁਲ ਫਿਕਰ ਨਹੀਂ ਕਰਨਾ। ਤੇਰੇ ਦੁਸ਼ਟ ਦੂਤ ਜਿਹੜੇ ਤੇਰੇ ਪਿੱਛੇ ਲੱਗੇ ਫਿਰਦੇ ਆ ਨਾ, ਕਾਮ, ਕ੍ਰੋਧ, ਲੋਭ, ਮੋਹ, ਇੱਕ ਤਾਂ ਇਹ ਹਨ, ਦੂਜਾ ਦੁਨਿਆਵੀ ਰੂਪ ਵਿੱਚ ਬਹੁਤ ਦੁਸ਼ਮਣ ਹਨ। ਜੇ ਇਹਨਾਂ ਨੂੰ ਮਾਰ ਮੁਕਾਣਾ ਹੈ, ਤੇ ਫਿਰ ਭਾਈ ਥਿਰ ਘਰ ਦੇ ਵਿੱਚ ਬੈਠ ਕੇ ਉਹਦਾ ਨਾਮ ਜਪ ਬੰਦਗੀ ਕਰ, ਤੇ ਫਿਰ ਤੇਰੇ ਸਭ ਕਾਰਜ ਮੇਰਾ ਸਤਿਗੁਰੂ ਆਪ ਸਵਾਰੇਗਾ, ਨਿੰਦਕਾਂ ਦੁਸ਼ਮਣ ਨੂੰ ਮਾਰ ਦੇਗਾ, ਤੇਰੀ ਪੈਜ ਰੱਖੂਗਾ। ਕਰਤਾਰ ਸੱਚੇ ਪਾਤਸ਼ਾਹ ਤੇਰੀ ਪੈਜ ਆਪ ਰੱਖੂਗਾ, ਇੱਥੇ ਤੱਕ ਕਰ ਦੂਗਾ। ਬਾਦਸ਼ਾਹ ਸ਼ਾਹ ਸਭ ਬਸ ਕਰ ਦੇਣੇ। ਜੋ ਵੀ ਤੇਰੇ ਸਾਹਮਣੇ ਰਜਵਾੜਾ ਆ ਜਾਏਗਾ, ਬਾਦਸ਼ਾਹ ਆ ਜਾਏਗਾ, ਤੇਰੇ ਬਸ ਵਿੱਚ ਹੋਏਗਾ, ਤੇਰੇ ਕਾਰਜ ਸਵਾਰੇਗਾ। ਕਹਿੰਦੇ, ਅੰਮ੍ਰਿਤ ਨਾਮ ਮਹਾਰਸ ਪੀਨੇ, ਨਿਰਭਉ ਹੋਏ ਭਜੋ ਭਗਵਾਨ। ਡਰਨਾ ਨਹੀਂ ਕਿਸੇ ਤੋਂ ਵੀ, ਨਿਰਭੈ ਹੋ ਕੇ ਨਾਮ ਜਪਣਾ, ਬੰਦਗੀ ਕਰਨੀ ਹੈ। ਵੀ ਸਾਧ ਸੰਗਤ ਵਿੱਚ ਬੈਠ ਕੇ ਨਾਮ ਜਪਣਾ, ਬੰਦਗੀ ਕਰਨੀ ਹੈ। ਤੇ ਕਹਿੰਦੇ ਵੀ ਸ਼ਰਨ ਵਿੱਚ ਆ ਕੇ ਗੁਰੂ ਦੀ ਜੇ ਆ ਕੇ ਨਾਮ ਜਪੇਗਾ, ਬੰਦਗੀ ਕਰੇਗਾ, ਫਿਰ ਤੇਰੀ ਬਾਂਹ ਸਤਿਗੁਰੂ ਨਾਨਕ ਪਕੜ ਲਏਗਾ। ਫਿਰ ਹਮੇਸ਼ਾ ਲਈ ਤੂੰ ਉਹਦਾ ਹੋ ਜਾਏਗਾ, ਉਹ ਤੇਰਾ ਹੋ ਜਾਏਗਾ ਤੇ ਜਨਮ ਮਰਨ ਦੇ ਗੇੜ ਚੋਂ ਖਤਮ ਹੋ ਜਾਏਗਾ।
ਤੇ ਦੁਸ਼ਟ ਦੂਤਾਂ ਨੂੰ ਤੇਰੇ ਪ੍ਰਮਾਤਮਾ ਨੇ ਮਾਰ ਦੇਣਾ, ਤੇਰੇ ਕਾਰਜ ਸਭ ਸਵਾਰ ਦੇਣੇ। ਸੋ ਆਓ ਇੱਥੇ ਹੀ ਖਿਮਾ ਦੇ ਜਾਚਕ ਹਾਂ। ਪਿਆਰੀ ਸਾਧ ਸੰਗਤ, ਸਬਸਕ੍ਰਾਈਬ ਜਰੂਰ ਕਰਿਆ ਕਰੋ। ਵਾਰ-ਵਾਰ ਬੇਨਤੀ ਹੈ ਗੁਰੂ ਪਿਆਰੀ ਸਾਧ ਸੰਗਤ ਜੀ, ਲਾਈਕ ਜਰੂਰ ਕਰਿਆ ਕਰੋ, ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਨਾਲ ਲੱਗਦਾ, ਬਹੁਤ ਜ਼ਰੂਰੀ ਹੈ। ਆਪ ਤੇ ਸਿਰਫ ਸੁਣ ਲੈਂਦੇ ਹੋ, ਬਸ ਸੁਣ ਕੇ ਲਾਈਕ ਸ਼ੇਅਰ ਨਹੀਂ ਕਰਦੇ। ਕਿਉਂ? ਉੱਥੇ ਕਿਹੜਾ ਮੁੱਲ ਲੱਗਦਾ ਪਈ? ਲਾਈਕ ਕਰ ਦੋਗੇ ਤਾਂ ਅੱਗੇ ਆਪਦੇ ਜਿੱਥੇ ਜਿੱਥੇ ਤੱਕ ਆਪਦੇ ਕੰਟੈਕਟ ਹਨ, ਉੱਥੇ ਤੱਕ ਬਾਣੀ ਦਾ ਪ੍ਰਚਾਰ ਹੋ ਜਾਏਗਾ। ਸ਼ੇਅਰ ਕਰ ਦੋਗੇ ਆਪਦੇ ਯਾਰਾਂ ਦੋਸਤਾਂ ਮਿੱਤਰਾਂ ਨੂੰ, ਹੋਰ ਰਿਸ਼ਤੇਦਾਰਾਂ ਤੱਕ ਗੁਰੂ ਦੀ ਬਾਣੀ ਪਹੁੰਚਦੀ ਹੋ ਜਾਏਗੀ, ਤਾਂ ਸੇਵਾ ਹੀ ਹੈ ਨਾ। ਕਰ ਲਓ ਭਰਾਵੋ, ਰੱਜ ਕੇ ਕਰੋ, ਸਾਰੇ ਕਰੋ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋ ਕਰੇ ਚਿਤ ਲਾਏ। ਅਸੀਂ ਇਦਾਂ ਕਰਦੇ ਹਾਂ, ਆਪ ਜੀ ਨੂੰ ਸੁਣਾਉਂਦੇ ਹਾਂ, ਆਪ ਜੀ ਅੱਗੇ ਸੁਣਾਉਣ ਲਈ ਸ਼ੇਅਰ ਕਰ ਦਿਆ ਕਰੋ। ਜਿੰਨਾ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੋ, ਜੋ ਕਿ ਸਾਰੇ ਸੰਸਾਰ ਵਿੱਚ ਸਾਡੇ ਗੁਰੂ ਦੀ ਮਹਿਮਾ, ਗੁਰੂ ਦਾ ਜਸ ਗਾਇਆ ਜਾਏ, ਸੁਣਿਆ ਜਾਏ ਤੇ ਉਹਦੀਆਂ ਵਡਿਆਈਆਂ ਦੇ ਪਾਤਰ ਬਣ ਜਾਓ ਸਾਰੇ। ਸੋ ਇੱਥੇ ਹੀ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।